ਉਹ ਮੈਂ ਨਹੀਂ ਲੈਣੀ ਹੈ, ਮੰਮਾ ਕਹਿੰਦੇ ਇਹੀ ਪਾ ਲੈ। ਤੁਹਾਨੂੰ ਪਤਾ ਪਿਛਲੇ ਸਾਲ ਦੀ ਆ। ਸਾਡੇ ਮੈਂ ਸਕੂਲੇ ਸੈਂਟਾ ਕਲੌਸ ਬਣਨਾ, ਮੈਨੂੰ ਨਵੀਂ ਲੈ ਕੇ ਦੋ, ਮੈਂ ਸਭ ਤੋਂ ਸੋਹਣੀ ਦਿਖਣਾ ਹੈ।
ਹੈ ਮੇਰਾ ਪੁੱਤ, ਉਹ ਮੈਂ ਤਾਂ ਹੀ ਤਿਆਰ ਹੋ ਰਿਹਾ, ਮੈਨੂੰ ਤੇਰੀ ਮੈਡਮ ਦਾ ਮੈਸੇਜ ਆ ਗਿਆ ਸੀ। ਤੇਰੇ ਵਾਸਤੇ ਮੈਂ ਲੈ ਕੇ ਆਣੀ ਹੈ ਡਰੈਸ ਨਵੀਂ, ਆ ਟੋਪੀ ਵੀ ਆਪਾਂ ਨਵੀਂ ਲੈ ਲਾਂਗੇ। ਸਾਰਾ ਸੈਂਟਾ ਕਲੌਜ਼ ਸਮਾਨ ਤੈਨੂੰ ਲੈ ਕੇ ਦਊਂਗਾ, ਟੈਨਸ਼ਨ ਕਿਉਂ ਲੈਣੀ ਹੈ? ਮੈਂ ਤਾਂ ਹੀ ਤਾਂ ਰੈਡੀ ਹੋ ਰਿਹਾ ਸੰਡੇ ਨੂੰ ਵੀ।
Thank you ਪਾਪਾ, ਤੁਸੀਂ ਬਹੁਤ ਚੰਗੇ ਹੋ।
ਤੂੰ ਟੈਨਸ਼ਨ ਨਾ ਲੈ, ਤੈਨੂੰ ਸਭ ਤੋਂ ਸੋਹਣੀ ਕਲਾਸ 'ਚ ਤੈਨੂੰ ਬਣਾਉਣਾ ਆਪਾਂ। ਅਵਾਰਡ ਵੀ ਮਿਲੂਗਾ ਫਿਰ ਕਿ ਗਿਫਟ ਮਿਲਣੇ ਆ?
ਹਾਂਜੀ। ਗਿਫਟ ਮਿਲੂਗੇ, ਮੈਡਲ ਮਿਲੇਗੇ।
ਹੈਂ, ਚੱਲ ਪਰ ਤੈਨੂੰ ਰੈੱਡ ਰੈੱਡ ਬਣਾ ਦੇਣਾ ਆਪਾਂ, ਪੂਰਾ ਸੈਂਟਾ ਕਲੌਜ਼ ਹੀ ਬਣਾ ਦੇਣਾ ਤੈਨੂੰ ਇਸ ਵਾਰੀ।
ਠੀਕ ਹੈ।
ਤੇ ਪਿਛਲੀ ਵਾਰ ਵੀ ਬਣੀ ਸੀ ਨਾ, ਇਸ ਵਾਰੀ ਵੀ ਸਭ ਤੋਂ ਸੋਹਣੀ ਤੈਨੂੰ ਹੀ ਬਣਾਉਣਾ, ਠੀਕ ਆ?
ਹਾਂਜੀ। ਠੀਕ ਹੈ।
ਚੱਲੀਏ ਫਿਰ ਆਪਾਂ?
ਚਲੋ।
ਮੰਮਾ ਨੂੰ ਕਹਿ ਦੇ ਕਿ ਮੈਂ ਚੱਲੀ ਆ ਪਾਪਾ ਨਾਲ ਸ਼ੋਪਿੰਗ ਕਰਨ। ਠੀਕ ਆ, ਚੱਲ ਠੀਕ ਆ, ਆਇਆ ਮੈਂ ਦੋ ਮਿੰਟ 'ਚ, ਠੀਕ ਆ?
ਠੀਕ ਆ।
ਪਾਪਾ, ਤੁਸੀਂ ਆ ਗਏ?
ਹਾਂ ਮੇਰਾ ਬੇਟਾ, ਕਿਆ ਬਾਤ ਹੈ, ਹਾਰਮੋਨੀਅਮ ਵਜਾਉਂਦਾ ਹੈ? ਹੈਂ, ਕਿਆ ਬਾਤ ਹੈ ਮੇਰਾ ਪੁੱਤ। ਫਿਰ ਕਿੰਨਾ ਵਧੀਆ ਸ਼ਬਦ ਮੈਂ ਤਾਂ ਅੱਜ ਸੁਣਿਆ, ਕਿੱਥੋਂ ਸਿੱਖਿਆ ਤੂੰ?
ਪਾਪਾ, ਮੈਂ ਮੰਮਾ ਮੈਨੂੰ ਘੰਟਾ ਦਿੰਦੇ ਆ ਨਾ ਫੋਨ ਯੂਜ਼ ਕਰਨ ਲਈ, ਫਿਰ ਮੈਂ YouTube ਤੋਂ ਇਹੀ ਸਿੱਖ ਲੈਂਦੀ ਆ।
ਵਾਹ, ਤੂੰ ਤਾਂ ਬੜਾ ਵਧੀਆ ਸਹੀ ਇਸਤੇਮਾਲ ਕਰਦੀ ਹੈ ਫੋਨ ਦਾ।
ਹਮ।
ਅੱਜ ਕੱਲ ਦੇ ਬੱਚੇ ਫੋਨ ਤੇ ਕਾਰਟੂਨ, ਵੀਡੀਓ, ਹੋਰ ਪਤਾ ਨਹੀਂ ਕੀ ਕੀ ਦੇਖਦੇ ਆ। ਮੇਰਾ ਪੁੱਤ ਕਿੰਨਾ ਚੰਗਾ ਸ਼ਬਦ ਸਿੱਖਦਾ ਮੇਰਾ ਪੁੱਤ, ਗੁਰਬਾਣੀ ਸਿੱਖਦਾ ਮੇਰਾ ਪੁੱਤ।
ਹਮ। ਪਾਪਾ, ਤੁਹਾਨੂੰ ਇੱਕ ਗੱਲ ਦੱਸਾਂ?
ਹਾਂਜੀ ਮੇਰਾ ਪੁੱਤ।
ਤੁਹਾਨੂੰ ਪਤਾ ਹੈ ਨਾ ਮੈਂ ਜਪਜੀ ਸਾਹਿਬ ਤੇ ਰਹਿਰਾਸ ਸਾਹਿਬ ਮੂੰਹ ਜ਼ਬਾਨੀ ਕਰ ਲੈਂਦੀ ਆ।
ਹਾਂ, ਬਿਲਕੁਲ ਕਰ ਲੈਂਦੇ ਹੋ।
ਅੱਜ ਨਾ ਮੈਂ ਮੈਮ ਨੂੰ ਸੁਖਮਨੀ ਸਾਹਿਬ ਦੇ ਪੰਜ ਪੌੜੀਆਂ ਕੰਠ ਕਰਕੇ ਸੁਣਾਈਆਂ, ਮੈਮ ਬਹੁਤ ਖੁਸ਼ ਹੋਏ।
ਉਹ ਮੈਂ ਵੀ ਬਹੁਤ ਖੁਸ਼ ਹਾਂ, ਸ਼ਾਬਾਸ਼, ਮੈਨੂੰ ਨਾ ਮਾਣ ਹੈ ਤੁਹਾਡੇ ਤੇ।
ਹਮ। ਪਾ- ਪਾਪਾ ਤੁਸੀਂ ਕਿਹਾ ਸੀ ਨਾ ਆਪਾਂ ਫਤਿਹਗੜ੍ਹ ਸਾਹਿਬ ਜਾਵਾਂਗੇ। ਮੇਰਾ ਮੇਰਾ ਮਨ ਕਰਦਾ ਮੈਂ ਨਾ ਦੁਮਾਲਾ ਬੰਨ੍ਹ ਕੇ ਜਾਵਾਂ, ਤੁਸੀਂ ਮੈਨੂੰ ਲੈ ਦੋਗੇ ਦੁਮਾਲਾ?
ਜਾਣਾ ਹੈ। ਲੈ ਮੇਰਾ ਬੱਚਾ, ਕੀ ਗੱਲ ਕਰਤੀ, ਮੈਂ ਆਪਣੇ ਪੁੱਤ ਨੂੰ ਦੁਮਾਲਾ ਲੈ ਕੇ ਦਊਂਗਾ, ਨਾਲ ਦੀ ਨਾਲ ਵਧੀਆ ਤਰੀਕੇ ਨਾਲ ਸਜਾ ਕੇ ਵੀ ਦਊਂਗਾ।
ਠੀਕ ਹੈ।
ਠੀਕ ਹੈ, ਆਪਾਂ ਚੱਲਦੇ ਆਂ ਮਾਰਕੀਟ, ਆਪਾਂ ਦੁਮਾਲਾ ਸਾਹਿਬ ਲੈਣੇ ਆ ਨਵਾਂ ਤੁਹਾਡੇ ਲਈ। ਮਹਾਰਾਜ ਅੱਗੇ ਅਰਦਾਸ ਬੇਨਤੀ ਕਰਕੇ ਪਹਿਲੀ ਵਾਰ ਤੁਹਾਡੇ ਦੁਮਾਲਾ ਸਜਾਵਾਂਗੇ ਆਪਾਂ, ਠੀਕ ਹੈ?
ਠੀਕ ਹੈ।
ਦੁਮਾਲੇ ਦੀ ਜਿਹੜੀ ਪ੍ਰਥਾ ਹੈ, ਪਤਾ ਕਿੱਥੋਂ ਸ਼ੁਰੂ ਹੋਈ ਸੀ?
ਫਤਿਹ ਸਿੰਘ ਜੀ ਤੋਂ। ਬਾਬਾ ਫਤਿਹ ਸਿੰਘ।
ਹਾਂ, ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਨੇ ਦੁਮਾਲਾ ਬੰਨਿਆ ਸੀ ਪਹਿਲੀ ਵਾਰ, ਤੇ ਦੁਮਾਲਾ ਉੱਥੋਂ ਹੀ ਚਾਲੂ ਹੋਇਆ ਸੀਗਾ, ਹੈਨਾ?
ਹਮ, ਹਾਂਜੀ।
ਹਾਂ ਮੇਰਾ ਪੁੱਤ, ਕੋਈ ਗੱਲ ਨਹੀਂ, ਆਪਾਂ ਨਾ ਚੱਲਦੇ ਆਂ। ਇਦੋਂ ਪਹਿਲਾਂ ਨਾ ਥੋੜਾ ਜਿਹਾ ਕੰਮ ਹੈ ਤੇ ਆਪਾਂ ਜਾਣਾ ਮਨਿੰਦਰ ਚਾਚੂ ਵੱਲ, ਠੀਕ ਹੈ?
ਹਮ,
ਉਹਨਾਂ ਨੂੰ ਮਿਲ ਕੇ ਫਿਰ ਆਪਾਂ ਚੱਲਾਂਗੇ। ਚੱਲ ਤੂੰ ਰੈਡੀ ਹੋ ਜਾ ਤੇ ਆਪਾਂ ਚੱਲਦੇ ਆਂ, ਠੀਕ ਹੈ?
ਠੀਕ ਹੈ।
ਜਾ ਮੇਰਾ ਬੱਚਾ।
ਹਾਂਜੀ ਮਨਿੰਦਰ, ਕੀ ਹਾਲ ਚਾਲ? ਠੀਕ ਠਾਕ ਹੈ? ਅੱਛਾ ਬੈਠ ਪੁੱਤ।
ਓਹੋ, ਸਤਿ ਸ਼੍ਰੀ ਅਕਾਲ ਨਵੀਂ ਭਾਜੀ। ਬਹੁਤ ਵਧੀਆ ਵਧੀਆ, ਆ ਜਾਓ।
ਹੋਰ ਮਨਿੰਦਰ ਕਿੱਦਾਂ?
ਵਧੀਆ ਨਵੀਂ ਭਾਜੀ, ਬਹੁਤ ਵਧੀਆ।
ਠੀਕ ਠਾਕ ਮੇਰਾ ਭਰਾ? ਹੋਰ ਗੱਲਬਾਤ?
ਆ ਜਾਓ, ਬੈਠੋ।
ਬਸ ਬੈਠੇ ਬੈਠੇ ਭਰਾ, ਬਹੁਤ ਤਿਆਰ ਸ਼ਿਆਰ ਟੌਰ ਕੱਢੀ ਆ, ਕਿੱਧਰ ਨੂੰ ਚੱਲਿਆ?
ਬਸ ਬਾਜ਼ਾਰ ਚੱਲਾ ਸੀਗਾ।
ਤਾਊ ਜੀ, ਤੁਸੀਂ ਇਕੱਲੇ ਹੀ ਆਏ ਹੋ, ਦੀਦੀ ਨੂੰ ਵੀ ਲੈ ਕੇ ਆਏ? ਅੱਛਾ, ਦੀਦੀ ਵੀ ਆਏ ਨੇ। ਸਤਿ ਸ਼੍ਰੀ ਅਕਾਲ ਦੀਦੀ।
ਅਬੂ, ਤੂੰ ਨਾ ਜਾ ਕੇ ਬੈਗ ਪੈਕ ਕਰ ਲੈ, ਆਪਾਂ ਕੱਲ੍ਹ ਫਤਿਹਗੜ੍ਹ ਸਾਹਿਬ ਜਾਣਾ ਹੈ।
ਦੀਦੀ, ਉਹ ਉੱਥੇ ਕੀ ਹੈ? ਮੇਰੇ ਤਾਂ ਸਕੂਲੇ ਕੱਲ ਕੰਪੀਟੀਸ਼ਨ ਹੈ, ਮੈਂ ਸੈਂਟਾ ਕਲੋਜ਼ ਬਣ ਕੇ ਜਾਊਂਗੀ। ਦੀਦੀ, ਫਤਿਹਗੜ੍ਹ ਸਾਹਿਬ ਵੀ ਕੰਪੀਟੀਸ਼ਨ ਹੁੰਦੇ ਨੇ?
ਹਾਂ, ਉੱਥੇ ਵੀ ਕੰਪੀਟੀਸ਼ਨ ਹੁੰਦੇ ਉੱਥੇ, ਪਰ ਇਹ ਟੋਪੀਆਂ ਪਾ ਕੇ ਨਹੀਂ ਹੁੰਦੇ। ਉੱਥੇ ਗੱਤਕਾ, ਕੀਰਤਨ, ਦਸਤਾਰਬੰਦੀ, ਪਾਠ ਕੰਠ ਦੇ ਕੰਪੀਟੀਸ਼ਨਸ ਹੁੰਦੇ ਨੇ। ਇੱਦਾਂ ਕਰ, ਤੂੰ ਵੀ ਕੱਲ੍ਹ ਮੇਰੇ ਨਾਲ ਚੱਲੀ, ਠੀਕ ਆ? ਮੈਂ ਤੈਨੂੰ ਸਾਰਾ ਇਤਿਹਾਸ ਦੱਸੂਗੀ। ਉੱਥੇ ਨਾ ਸਿੱਖ ਧਰਮ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਨੇ ਅਤੇ ਆਪਾਂ ਤਾਂ ਬਹੁਤ ਖੁਸ਼ ਕਿਸਮਤ ਵਾਲੇ ਕਿ ਆਪਾਂ ਸਿੱਖਾਂ ਦੇ ਘਰ ਪੈਦਾ ਹੋਏ ਹਾਂ।
ਦੀਦੀ, ਮੈਂ ਠੀਕ ਹੈ, ਮੈਂ ਵੀ ਤੁਹਾਡੇ ਨਾਲ ਚੱਲੂੰਗੀ, ਮੈਂ ਕੱਲ੍ਹ ਦਾ ਕੰਪੀਟੀਸ਼ਨ ਨਹੀਂ ਕਰਨਾ।
ਇੱਕ ਵਾਰ ਤੂੰ ਜਾ ਕੇ ਤਾਂ ਦੇਖ, ਫਿਰ ਤੂੰ ਹਰ ਸਾਲ ਕਹੇਂਗੀ ਕਿ ਮੈਂ ਜਾਣਾ ਹੈ।
ਠੀਕ ਹੈ ਦੀਦੀ।
ਮੈਂ ਸਮਝ ਸਕਦਾ ਮਨਿੰਦਰ, ਆਪਣੇ ਜਿਹੜੇ ਅੱਜ ਕੱਲ੍ਹ ਦੇ ਹਾਲਾਤ ਆ ਨਾ, ਆਪਾਂ ਲੋਕ ਦਿਖਾਵਾ ਜ਼ਿਆਦਾ ਕਰਦੇ ਹਾਂ, ਮਹਿੰਗੇ ਸਕੂਲਾਂ 'ਚ ਬੱਚਿਆਂ ਨੂੰ ਪੜ੍ਹਾਉਂਦੇ ਹਾਂ, ਹੈ ਨਾ, ਅਤੇ ਮਹਿੰਗੇ ਸਕੂਲਾਂ 'ਚ ਪੱਛਮੀ ਪ੍ਰਭਾਵ ਜਿਹੜਾ ਜ਼ਿਆਦਾ ਚੱਲਦਾ, ਵੈਸਟਰਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਤੈਨੂੰ ਪਤਾ ਕ੍ਰਿਸਮਸ ਤਿਉਹਾਰ ਆਪਣਾ ਵੀ, ਅਤੇ ਆਪਣੇ ਬੱਚਿਆਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਨਹੀਂ ਪਤਾ ਹੋਣੇ, ਅਤੇ ਇਹਨਾਂ ਨੂੰ Christmas day, Valentine day, rose day, ਫਲਾਨਾ ਡੇ, ਜੋ ਮਰਜ਼ੀ ਪੁੱਛ ਲਓ। ਅਤੇ ਇਹ ਜਿਹੜਾ ਸਿੱਖੀ ਦਾ ਬੂਟਾ ਨਾ, ਇਹ ਘਰ 'ਚੋਂ ਹੀ ਲੱਗਦਾ। ਜੇ ਆਪਾਂ ਪਾਠ ਕਰਾਂਗੇ, ਸਵੇਰੇ ਟਾਈਮ ਨਾਲ ਉੱਠਾਂਗੇ, ਨਿਤਨੇਮ ਕਰਾਂਗੇ, ਤਾਂ ਬੱਚੇ ਵੀ ਉਹ ਸਭ ਕਰਨਗੇ। ਜੇ ਆਪਾਂ ਹੀ ਯਾਰ ਗੁਰੂ ਘਰ ਨਾਲ ਨਹੀਂ ਜੁੜਦੇ, ਉੱਠਦੇ ਨਹੀਂ, ਨਿਤਨੇਮ ਨਹੀਂ ਕਰਦੇ, ਤੇ ਬੱਚਿਆਂ ਨੇ ਤਾਂ ਕੀ ਕਰਨਾ ਹੈ? ਹੁਣ ਮੇਰੀ ਕੁੜੀ ਆ ਨਾ ਖੁਸ਼ੀ,
ਹਾਂਜੀ।
ਉਹਨੂੰ ਇੱਕ ਘੰਟਾ ਮੋਬਾਈਲ ਮਿਲਦਾ ਦੇਖਣ ਨੂੰ, ਉਹਦੀ ਮੰਮਾ ਦਿੰਦੇ ਆ, ਤੇ ਉਹ ਇੱਕ ਘੰਟੇ ਦੇ ਵਿੱਚ ਮਨਿੰਦਰ YouTube ਤੋਂ ਗੁਰਬਾਣੀ ਦੇ ਸ਼ਬਦ, ਮਿਊਜ਼ਿਕ ਕੱਢ ਕੇ ਬਾਜੇ 'ਤੇ ਪਲੇਅ ਕਰਨ ਲੱਗ ਗਈ।
ਸਾਡੇ ਵਾਲੀ ਤਾਂ ਕਾਰਟੂਨ ਨਹੀਂ ਛੱਡਦੀ, ਉਹ ਵੀ ਛੇ ਛੇ ਘੰਟੇ।
ਇਹੀ ਚੀਜ਼ਾਂ ਘਰ ਤੋਂ ਸਟਾਰਟ ਕਰੀਏ ਆਪਾਂ। ਕੰਪੀਟੀਸ਼ਨਾਂ ਨੇ ਬੇਗਾਨੇ ਤਿਉਹਾਰ ਆ, ਇਹ ਬੇਗਾਨਿਆਂ ਨੂੰ ਮੁਬਾਰਕ ਹੋਣ।
ਠੀਕ ਆ ਨਵੀਂ ਭਾਜੀ, ਮੈਂ ਕਰੂੰਗਾ ਟਰਾਈ। ਬਾਕੀ ਤੁਹਾਨੂੰ ਪਤਾ ਹੀ ਆ ਮੇਰੇ ਘਰ ਦਾ ਮਾਹੌਲ, ਮੈਨੂੰ ਘਰੇ ਵੀ ਪੁੱਛਣਾ ਪੈਣਾ।
ਮਾਹੌਲ।
ਭਰੋਸਾ।
ਪਾਪਾ, ਮੈਂ ਨਾ ਕੱਲ੍ਹ ਕੰਪੀਟੀਸ਼ਨ ਤੇ ਨਹੀਂ ਜਾਣਾ। ਕੱਲ੍ਹ ਮੈਂ ਦੀਦੀ ਤੇ ਤਾਊ ਹੁਣਾਂ ਨਾਲ ਨਾ ਫਤਿਹਗੜ੍ਹ ਸਾਹਿਬ ਜਾਣਾ ਹੈ। ਤੁਸੀਂ ਤੁਹਾਨੂੰ ਪਤਾ ਉੱਥੇ ਵੀ ਕੰਪੀਟੀਸ਼ਨ ਹੁੰਦੇ ਆ, ਪਰ ਦੀਦੀ ਕਹਿੰਦੇ ਉੱਥੇ ਸੈਂਟਾ ਕਲੋਸ ਵਾਲੇ ਕੰਪੀਟੀਸ਼ਨ ਨਹੀਂ ਹੁੰਦੇ, ਗੱਤਕਾ, ਦਸਤਾਰਬੰਦੀ, ਕੀਰਤਨ ਵਗੈਰਾ ਦੇ ਕੰਪੀਟੀਸ਼ਨ ਹੁੰਦੇ ਆ। ਮੈਂ ਚ- ਪਾਪਾ, ਮੈਂ ਵੀ ਜਾਣਾ ਹੈ ਇਸ ਵਾਰੀ, ਮੈਂ ਦੇਖ ਕੇ ਆਉਂਗੀ। ਅਗਲੀ ਸਾ- ਅਗਲੇ ਸਾਲ ਮੈਂ ਵੀ ਭਾਗ ਭਾਗ ਲੂੰਗੀ।
ਤੂੰ ਇਕੱਲਾ ਨਹੀਂ ਜਾਏਗਾ ਪੁੱਤ, ਮੈਂ ਵੀ ਤੇਰੇ ਨਾਲ ਜਾਊਂਗਾ, ਮੰਮਾ ਵੀ ਜਾਣਗੇ, ਦਾਦੀ ਵੀ ਜਾਣਗੇ, ਆਪਾਂ ਸਾਰਾ ਪਰਿਵਾਰ ਚੱਲਾਂਗੇ। ਨਾਲੇ ਆਪਾਂ ਉੱਥੇ ਦੋ ਦਿਨ ਕਰਾਂਗੇ ਸੇਵਾ ਤੇ ਨਾਲੇ ਤੈਨੂੰ ਉੱਥੇ ਗੁਰਬਾਣੀ ਬਾਰੇ ਸਿੱਖਣ ਨੂੰ ਵੀ ਮਿਲੂਗਾ, ਠੀਕ ਆ?
ਓਕੇ ਪਾਪਾ।
ਮੰਮਾ ਨੂੰ ਵੀ ਕਹਿ ਦੂਗਾ ਕੱਲ੍ਹ ਤਿਆਰ ਰਹੋ, ਆਪਾਂ ਸਾਰੇ ਚੱਲਾਂਗੇ ਤਾਊ ਹੁਣਾਂ ਨਾਲ।
ਓਕੇ।
ਤੇ ਤੂੰ ਦੀਦੀ ਨਾਲ, ਆਪਾਂ ਤਾਊ ਨਾਲ ਸਾਰੇ ਚੱਲਾਂਗੇ, ਠੀਕ ਆ?
ਓਕੇ।